ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਦੇ ਵਿੱਚ ਬੀਤੀ ਰਾਤ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਲਜ਼ਾਮ ਮ੍ਰਿਤਕ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਨੇ। ਦਰਅਸਲ ਅੰਗਰੇਜ਼ ਸਿੰਘ ਨਾਂ ਦੇ ਨੌਜਵਾਨ ਨੇ 6 ਸਾਲ ਪਹਿਲਾਂ ਪ੍ਰੇਮ ਵਿਆਹ ਕਰਵਾਇਆ ਸੀ। ਇਲਜ਼ਾਮ ਨੇ ਕਿ ਕੁੜੀ ਦੇ ਭਰਾਵਾਂ ਨੇ ਇਸੇ ਰੰਜਿਸ਼ ਤੇ ਚੱਲਦਿਆਂ ਬੀਤੀ ਕੱਲ ਅੰਗਰੇਜ਼ ਸਿੰਘ ਤੇ ਗੋਲੀਆਂ ਚਲਾਈਆਂ ਤੇ ਨਾਲ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਕਤਲ ਕਰ ਦਿੱਤਾ। ਪਰਿਵਾਰ ਦਾ ਇਲਜ਼ਾਮ ਹੈ ਕਿ ਅੰਗਰੇਜ਼ ਸਿੰਘ ਤੇ ਮੁਲਜ਼ਮਾਂ ਨੇ ਪਹਿਲਾਂ ਵੀ ਹਮਲਾ ਕੀਤਾ ਸੀ, ਪਰ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ।
2-4 ਦਿਨ ਹੋ ਗਏ, ਉਹਨਾਂ ਪਿੰਡ ਅੱਗੇ ਵੀ ਲੜਕੇ ਦੇ ਉੱਤੇ ਗੋਲੀ ਚੱਲਾ ਹਮਲਾ ਕੀਤਾ। ਅਸੀਂ ਪੁਲਿਸ ਨੂੰ ਕਾਰਵਾਈ ਦਿੱਤੀ, ਅੱਜ ਵੀ ਇੱਥੋਂ ਗਏ, ਉਹਨਾਂ ਦੇ ਕੋਲੋਂ ਗਏ ਵੀ ਉਹਨਾਂ ਦੇ ਕਾਰਵਾਈ ਕਰੋ। ਸਾਰਾ ਕੁਝ ਲਿਖਾਇਆ ਮਸਲ ਇਹ ਤਾਂ ਲੜਕਾ ਦੋ ਵਾਰਾਂ ਹੋ ਕੇ ਗਿਆ ਸਵੇਰੇ ਵੀ ਸ਼ਾਮਾਂ ਨੂੰ ਵੀ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਇਹਨੇ ਕੋਰਟ ਮੈਰਿਜ ਕਰਾਈ ਸੀ। ਇਹਦੇ ਸਾਲੇ ਦੇ ਭਰਾ ਭਰੂ ਆ, ਇਦਾਂ ਕੋਈ ਨਾਂ ਨਹੀਂ ਮੈਨੂੰ ਪਤਾ ਹੁਣ। ਉਹਨਾਂ ਨੇ ਗੋਲੀਆਂ ਗੋਲੀਆਂ ਮਾਰ ਕੇ ਪਹਿਲਾਂ ਵੀ ਇੱਕ ਦਿਨ ਮਾਰੀਆਂ। ਪੁਲਿਸ ਨੇ ਰਿਪੋਰਟ ਦਿੱਤੀ, ਪੁਲਿਸ ਵਾਲਾ ਕੋਈ ਨਹੀਂ ਆਇਆ, ਕੋਈ ਮਸਲਾ ਮੁਸਲਾ ਨਹੀਂ ਹੋਇਆ। 2 ਦਿਨ ਹੋ ਗਏ ਗੋਲੀਆਂ ਮਾਰੀਆਂ ਨੂੰ ਪਹਿਲਾਂ ਵੀ। ਪਹਿਲਾਂ ਬਾਈ ਗਿਆ ਸੀ, ਅੱਜ ਹੁਣ ਪਿੰਡੋਂ ਆਉਣ ਡਿਆ ਆਪਣੀ ਨਿੱਕੀ ਜਿਹੀ ਕੁੜੀ ਨੂੰ ਨਾਲ ਲੈ ਕੇ, ਇਹਨਾਂ ਗੋਲੀਆਂ ਮਾਰ ਕੇ ਮਾਰਤਾ।
ਉਧਰ ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਫਿਲਹਾਲ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ, ਪਰ ਇਸ ਮਾਮਲੇ ਦੇ ਵਿੱਚ ਸਾਰੇ ਮੁਲਜ਼ਮ ਅਜੇ ਫਰਾਰ ਨੇ।
ਆਪਣਾ ਉਹਦੇ ਦੋ ਹੁਣ ਬੱਚੇ ਨੇ, ਦੋ ਲੜਕੀਆਂ ਛੋਟੀਆਂ ਛੋਟੀਆਂ, ਤੇ ਪਿੰਡ ਛੱਡ ਕੇ ਪੰਡੋਰੀ ਗੋਲੇ ਕਿਰਾਏ ਤੇ ਰਹਿ ਰਿਹਾ। ਤੇ ਜਿਹੜੇ ਉਹਦੇ ਲੜਕੀ ਦੇ ਪਰਿਵਾਰ ਵਾਲੇ ਨੇ, ਉਹ ਇਹ ਰੰਜਿਸ਼ ਰੱਖਦੇ ਸੀ ਵੀ ਸਾਡੀ ਬਹੁਤ ਬੇਇੱਜ਼ਤੀ ਹੋਈ ਆ। ਅੱਜ ਉਹਨਾਂ ਨੇ ਵਕਤ ਪਾ ਕੇ ਤੇ ਉਸ ਮੁੰਡੇ ਅੰਗਰੇਜ਼ ਸਿੰਘ ਦਾ ਕਤਲ ਕਰ ਦਿੱਤਾ ਤੇ ਉਹਦੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਤਫਤੀਸ਼ ਚੱਲ ਰਹੀ ਹੈ।